ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੂੰ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਅੱਜ ਤਰੀਕ ਹੈਗੀ ਆ ਚਾਰ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸ਼ੁੱਕਰਵਾਰ ਦਾ ਏ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਨੰਬਰ ਸਕਰੀਨ ਉੱਪਰ ਚੱਲਦਾ ਰਹਿਣਾ ਵਾ। ਜੇ ਕੋਈ ਗੱਭਣ ਪਸ਼ੂ ਹੁੰਦਾ ਤਾਂ ਚਿੱਪ ਕੱਢ ਕੇ ਚੰਗੀ ਤਰ੍ਹਾਂ ਪਾ ਕੇ ਲਿਆ ਕਰੋ, ਜੇ ਸੂਇਆ ਸਵਾਇਆ ਪਸ਼ੂ ਆ ਤਾਂ ਦੋ ਟਾਈਮ ਚੋ ਕੇ ਲਿਆ ਕਰੋ, ਤਸੱਲੀ ਪਰਖ ਕਰਿਆ ਕਰੋ। ਤੁਸੀਂ ਪੈਸੇ ਲਾਉਣੇ ਆ ਤਾਂ ਕਿ ਬਾਅਦ ਵਿੱਚ ਖੱਜਲ ਖੁਆਰੀ ਨਾ ਹੋਵੇ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਸਾ ਵੈੜ ਬਾਰੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਨਾਮ ਦੱਸ ਦਈਏ ਬਾਈ।
ਛਿੰਦਾ ਜੀ ਨਾਮ।
ਬਾਈ, ਕੀ ਡਿਟੇਲ ਹੈ ਵੈੜ ਦੀ ਜੀ?
ਇਹ ਜੀ ਪੰਜਾਂ ਮਹੀਨਿਆਂ ਤੋਂ ਪੰਜ ਸੱਤ ਦਿਨ ਘੱਟ ਆ ਗੱਭਣ, ਵੀ ਆਪਾਂ ਸਾਢੇ ਚਾਰਾਂ ਮਹੀਨੇ ਗੱਭਣ ਮੰਨ ਕੇ ਲਈਏ।
ਠੀਕ ਆ। ਠੀਕ ਆ ਜੀ।
ਦੁੱਧ ਇਹਦੇ ਥੱਲੇ ਪੰਜ ਕਿਲੋ ਹੈ ਜੀ।
ਠੀਕ ਆ ਜੀ।
ਹਾਂ, ਦੂਜਾ ਸੂਆ ਵੈੜ।
ਠੀਕ ਆ, ਤੀਜੇ ਲਈ ਗੱਭਣ ਆ?
ਹਾਂਜੀ।
ਠੀਕ ਆ, ਕੱਢ ਲਈ ਬਾਹਰ ਨੂੰ। ਲੋ ਜੀ ਦੋਸਤੋ, ਕੱਦ ਕਾਠ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਸੀ, ਚਮਕ ਚਮਕ ਬਹੁਤ ਆ ਵੱਛੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੋਕੜ ਗੱਭਣ ਚੈੱਕ ਪਾਸ ਆ ਗਈ। ਬਾਈ ਦੱਸਦਾ ਵੀ ਪੰਜਾਂ ਮਹੀਨਿਆਂ ਤੋਂ ਕੁਝ ਕੁ ਦਿਨ ਘੱਟ ਆ ਗਏ, ਸੱਤ ਕੁ ਦਿਨ, ਪਰ ਤੁਸੀਂ ਸਾਢੇ ਚਾਰ ਦੇ ਮੰਨ ਕੇ ਲੈ ਲਿਓ। ਬਹੁਤ ਸੋਹਣੀ ਵਹਿੜ ਆ ਗਈ। ਵੀਡੀਓ ਬਣਾਉਣ ਸਮਾਂ ਨੋਟ ਕਰ ਲਓ, ਨੌ ਵੱਜ ਕੇ ਸੱਤ ਮਿੰਟ ਹੋਏ ਆ, ਹਜੇ ਸ਼ਾਮ ਦੀ ਚੋਈ ਸਾਰਾ ਦਿਨ ਹੀ ਪਿਆ ਵਾ। ਬਹੁਤ ਸੋਹਣਾ ਹਵਾਨਾ ਵਾ, ਫਿਟਿੰਗ ਵਾਲਾ ਹਵਾਨਾ ਤਿਆਰ ਕਰੂਗੀ।
ਬਾਕੀ ਠੰਡੀ ਆ, ਕਿਵੇਂ ਮਰਜੀ ਬੈਠੇ ਰਹੇ।
ਵਲ ਢਿੱਲਾਂ ਬਹੁਤ ਆ ਗਈਆਂ, ਹਜੇ ਦੋ ਮਿੰਟ ਦੁੱਧ ਦੁੱਧ ਤੁਹਾਨੂੰ ਪਿਆ ਦੂਗੀ ਹੋਰ, ਜੇ ਸੇਵਾ ਸੰਭਾਲ ਚੰਗੀ ਕਰ ਲਓਗੇ ਤਾਂ ਵੱਧ ਵੀ ਕੱਢ ਦੂਗੀ।
ਹੂੰ
ਨਿੱਕਾ ਕੰਨ ਆ, ਬੋਦੀ ਬਾਦੀ ਤੇ ਚੈੱਕ ਕਰ ਲਓ, ਫੇਸ ਕੁਆਲਿਟੀ ਬਹੁਤ ਚੰਗੀ ਹੈਗੀ। ਤੁਹਾਨੂੰ ਇੱਧਰ ਨੂੰ ਕਰੀ ਮਾੜੀ ਜੀ, ਫੇਸ ਕੁਆਲਿਟੀ ਨੇੜੇ ਚੈੱਕ ਆ। ਦੂਜਾ ਸੂਆ ਸੂਈ ਵੀ ਆ, ਤੀਜੇ ਲਈ ਗੱਭਣਾ। ਥਣਾ ਸਾਈਜ਼ ਚੈੱਕ ਕਰ ਲਓ, ਸੋਹਣਾ ਥਣਾ ਸਾਈਜ਼ ਹੈਗਾ, ਹੱਥੀ ਚਵਾਈ ਵਾਲੀ ਠੰਡੀ ਸੀਲ ਆ, ਜਮਾਂ ਬਰਫ ਵਰਗੀ, ਤੇ ਦੇਖ ਸਕਦੇ ਹੋ ਸਾਈਜ਼ ਚੰਗਾ ਵਾ।
ਜਿੰਨਾ ਮਰਜੀ ਬੈਠਾ ਰਹੇ।
ਸਾਢੇ ਚਾਰਾਂ ਮਹੀਨੇ ਦੇ ਗੱਭਣ ਮੰਨ ਕੇ ਲੈ ਲਿਓ, ਹੈਗੀ ਕੁਝ ਦਿਨ ਉੱਪਰ ਆ ਗਈ। ਕੱਦ ਕਾਠ ਚੰਗਾ ਵਾ, ਪ੍ਰਿੰਟ ਪ੍ਰਿੰਟ ਉੱਚੀ ਦਾ ਬਹੁਤ ਸੋਹਣਾ ਵਾ, ਐਚ ਐਫ ਨਸਲ ਦੀ ਆ। ਤੁਹਾਨੂੰ ਪਤਾ ਹੀ ਹੈ, ਦੋ ਮਹੀਨੇ ਸਾਂਭ ਕੇ ਗਾਂ ਚੰਗੇ ਪੈਸੇ ਵਟਾ ਜੂਗੀ। ਬਾਕੀ ਦੁੱਧ ਪੀਣ ਨੂੰ ਵੀ ਰੱਖਣੀ ਹੋਵੇ ਘਰੇ ਤਾਂ ਵੀ ਦੁੱਧ ਚੰਗਾ ਪਾ ਜੂਗੀ। ਇਹ ਬੱਚੀ ਪ੍ਰਿੰਟ ਵਾਲੀ ਆ ਗਈ, ਜ਼ਿਆਦਾ ਬਰੀਡ ਵਾਲੀ ਆ ਗਈ। ਮੁੱਲ ਬਾਈ ਇਹਦਾ
ਮੁੱਲ ਜੀ ਇਕੱਤੀ ਹਜ਼ਾਰ ਰੁਪਏ ਜੀ।
ਵਿੱਚੋਂ ਮਾਣ ਤਾਣ ਕੋਈ ਲੋ ਦੋਸਤੋ ਵੀ ਇਕੱਤੀ ਹਜ਼ਾਰ ਰੁਪਈਆ ਬਾਈ ਜਾਇਜ਼ ਹੀ ਡਿਮਾਂਡ ਕੀਤੀ ਹੈਗੀ, ਵਿੱਚੋਂ ਖੁੱਲਾ ਮਾਣ ਤਾਣ ਹੋ ਜਾਊਗਾ ਜਿਸ ਵੀ ਵੀਰ ਭਰਾ ਦੇ ਪਸੰਦ ਆਉਂਦੀ ਆ।
ਕਰਦਾ ਹੀ ਖੁੱਲਾ ਕਰ ਦਾਂਗੇ। ਮਹੀਨੇ ਦਾ ਮਹੀਨੇ ਦਾ ਦੋ ਹੀ ਸਾਂਭ ਕੇ ਸੋਹਣੀ ਪੰਜਾਹ ਪਚਵੰਜਾ ਹਜ਼ਾਰ ਦੀ ਗਾਂ ਸਿਆਲਾਂ ਚ ਆ ਗਈ, ਰੁੱਤ ਚ ਆ ਗਈ ਫੇਰ ਵੈੜ।
ਹਾਂਜੀ ਦੋਸਤੋ, ਬਾਈ ਵੀ ਦੀ ਗੱਲ ਸਹੀ ਹੈਗੀ ਵੀ ਦੋ ਮਹੀਨੇ ਦੁੱਧ ਪਿਆ ਨਾ ਤੁਹਾਨੂੰ ਤੇ ਦੋ ਮਹੀਨੇ ਆਪਾਂ ਗਾਂ ਸਾਂਭਣੀ ਆ ਇਹ, ਤੇ ਗਾਂ ਸਿਆਲਾਂ 'ਚ ਸੂਗੀ ਚਾਰਾਂ ਮਹੀਨਿਆਂ ਨੂੰ।
ਹਾਂ
ਚੰਗੀ ਰੁੱਤ ਚੱਲੂਗੀ ਗਾਂ ਵੀ। ਪੰਜਾਹ ਪਚਵੰਜਾ ਹਜ਼ਾਰ ਦੀ ਵੈੜ ਹੈਗੀ ਹੈਗੀ। ਬਾਕੀ ਇਕੱਤੀ ਹਜ਼ਾਰ ਕੋਈ ਬਾਹਲਾ ਵੱਡਾ ਮੁੱਲ ਨਹੀਂਗਾ, ਵਿੱਚੋਂ ਕੋਈ ਬਾਈ ਕਹਿੰਦਾ ਵੀ ਮਾਨਤਾ ਨਾਲ ਥੋੜਾ ਖੁੱਲਾ ਹੋ ਜਾਊਗਾ। ਮੈਂ ਨਹੀਂ ਮੰਨਦਾ ਕਿ ਇੰਨੇ ਸਸਤੇ ਭਾਅ 'ਚ ਕੋਈ ਤੁਹਾਨੂੰ ਤੋਕੜ ਗੱਭਣ ਵੈੜ ਦੇ ਦੂਗਾ। ਬਾਕੀ ਸਮਝ ਪਰਖ ਤੁਸੀਂ ਆਪ ਲੈਣੀ ਆ, ਜਿਹੜੇ ਵੀਰ ਨੇ ਪੈਸੇ ਲਾਉਣੇ ਆ ਉਹਨੇ ਸਮਝ ਪਰਖ ਆਪਦੀ ਨਾਲ ਲੈਣੀ ਹੈਗੀ, ਕਿਉਂਕਿ ਬਾਈ ਨੇ ਤੁਹਾਨੂੰ।
ਸੋਨੀ, ਆਪਦਾ ਡਾਕਟਰ ਨਾਲ ਲਿਆਉਣ, ਡਾਕਟਰ ਆਪਦਾ ਨਾਲ ਲਿਆਉਣ, ਚੈੱਕ ਕਰਾ ਕੇ ਲੈ ਜਾਣਾ ਆਪਣੇ ਘਰੇ।
ਲਓ ਜੀ ਦੋਸਤੋ, ਬਾਈ ਵੱਲੋਂ ਵੀ ਬੇਨਤੀ ਆ ਤੇ ਮੇਰੇ ਵੱਲੋਂ ਵੀ ਆ, ਡਾਕਟਰਾਂ ਦਾ ਨਾਮ ਲੈ ਕੇ ਆਇਓ, ਜਿਹੜਾ ਚੈੱਕ ਪਾ ਕਰਕੇ ਲਿਜਾਓ।
ਹਾਂ, ਆਪਣੀ ਚੈੱਕ ਕਰਾਈ, ਆਪਦਾ ਡਾਕਟਰ ਜਿਹੜਾ ਮਰਜ਼ੀ ਲਿਆਉਣ ਤੇ ਚੈੱਕ ਕਰਾ ਕੇ ਦੇਣੀ ਆ।
ਠੀਕ ਆ ਜੀ। ਬਾਈ ਕਹਿੰਦਾ ਵੀ ਆਪਣੇ ਚੈੱਕ ਕਰਾਈ ਵੀ ਆ, ਆਪਾਂ ਚੈੱਕ ਕਰਾ ਕੇ ਦੇਣੀ ਹੈਗੀ, ਕੋਈ ਤਸੱਲੀ ਨਹੀਂ ਕਹਿਣੀ ਗੀ ਵੀ ਆ ਡਾਕਟਰ ਲਿਆਓ ਤੇ ਚੈੱਕ ਪਾਸ ਕਰਕੇ ਲਿਜਾਓ, ਕਿਉਂਕਿ ਬਾਅਦ ਵਿੱਚ ਬਹੁਤ ਖੱਜਲ ਖੁਆਰੀਆਂ ਤੁਹਾਨੂੰ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਜਿਹੜਾ ਕੋਈ ਚੱਲਦਾ ਵਾ, ਬਾਅਦ ਦੇ ਵਿੱਚ ਉਹ ਕੋਈ ਉਨੀ ਇੱਕੀ ਗੱਲ ਹੁੰਦੀ ਆ ਤਾਂ ਅਗਲਾ ਕਹਿੰਦਾ ਤੇਰੇ ਕੋਲ ਲਈ ਸੀਗੀ। ਇਸ ਲਈ ਬਾਈ ਡਾਕਟਰਾਂ ਦਾ ਨਾਂ ਲਈ ਆਇਓ ਜਿਹੜੇ ਵੀਰ ਨੇ ਜਾਣੀ ਆ। ਦੁੱਧ ਦੇ ਦੋ ਟਾਈਮ ਆਪਦਾ ਪੰਜ ਕਿਲੋ ਭਾਂਡੇ 'ਚ ਪੈਂਦਾ ਕਰ ਲਿਓ, ਤਸੱਲੀ ਪਰਖਾ ਦੀ ਫੁੱਲ ਕਰ ਲਿਓ ਜੀ ਬਾਈ ਦੇ ਘਰੇ, ਕਿਉਂਕਿ ਬਾਈ ਨੇ ਤੁਹਾਨੂੰ ਵਹਿੜ ਦੇਣੀ ਤੇ ਬਾਈ ਨੇ ਤੋਂ ਪੈਸੇ ਲੈਣੇ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ ਵੀ ਫਲਾਣੇ ਪਿੰਡ ਪਸ਼ੂ ਖੜਾ ਵਾ। ਬਾਈ ਦੀ ਗੱਲ ਸੋਹਣੀ ਆ ਵੀ ਆਪਦਾ ਡਾਕਟਰ ਨਾਲ ਲੈ ਕੇ ਆਇਓ। ਬਾਕੀ ਜਿਹਦੇ ਪਸੰਦ ਆਉਂਦੀ ਆ ਤੁਸੀਂ ਨੰਬਰ ਤੇ ਕਨੈਕਟ ਕਰ ਲੈਣਾ ਵਾ, ਸਕਰੀਨ ਤੇ ਨੰਬਰ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।